ਆਪਣੇ ਡਰ ਦੇ ਅੰਦਰ ਮੈਂ ਗਈ। ਮੈਂ ਵੇਖਿਆ, ਕਾਫ਼ੀ ਤਰੱਕੀ ਹੋਈ। ਕੰਬਦੇ ਹੱਥਾਂ ਨਾਲ ਆਪਣਾ ਸਫ਼ਰ ਸ਼ੁਰੂ ਕੀਤਾ। ਅਜੇ ਵੀ ਕੁਝ ਕਰਦੀ ਹਾਂ। ਕੁਝ ਹਿੰਮਤ ਕਰਦੀ ਹਾਂ ਤਾਂ ਹੱਥ ਕੰਬਦੇ ਹਨ। ਅਸਲ ਵਿੱਚ ਹੁਣ ਜਿਵੇਂ-ਜਿਵੇਂ ਮੈਨੂੰ ਗਿਆਨ ਹੋ ਰਿਹਾ ਹੈ, ਜਿਵੇਂ ਮੈਂ ਪਛਾਣ ਰਹੀ ਹਾਂ, ਉਨਾ ਹੀ ਵਧੇਰੇ ਔਖਾ ਹੋ ਰਿਹਾ ਹੈ।
ਵੇਖੋ, ਕੰਬਦੇ ਹੱਥਾਂ ਦੀ ਵੀ ਪਰਵਾਹ ਨਹੀਂ ਕਰਨੀ ਹੁੰਦੀ ਹੈ ਅਤੇ ਭਵਿੱਖ ਦੀ ਵੀ ਕੋਈ ਚਿੰਤਾ ਨਹੀਂ ਕਰਨੀ ਹੁੰਦੀ। ਆਦਮੀ ਨੂੰ ਆਪਣੀ ਸੱਚਾਈ ਦੀ ਚਿੰਤਾ ਕਰਨੀ ਚਾਹੀਦੀ ਹੈ। ਜੇ ਉਹ ਆਪਣੀ ਜਗ੍ਹਾ ਤੇ ਟਿਕਿਆ ਹੋਵੇ ਤਾਂ ਫਿਰ ਹੋਰ ਸਾਰੀਆਂ ਚੀਜ਼ਾਂ ਵੱਲ ਧਿਆਨ ਆਪਣੇ ਆਪ ਨਹੀਂ ਜਾਂਦਾ। ਉਸ ਤੋਂ ਬਾਅਦ ਪਿਛਲਾ ਸਮਾਂ ਤੇ ਆਉਣ ਵਾਲਾ ਸਮਾਂ ਦੋਵੇਂ ਹੀ ਅਸਰਹੀਣ ਹੋ ਜਾਂਦੇ ਹਨ। ਇਹ ਵੀ ਨਾ ਸੋਚੋ ਕਿ ਪਹਿਲਾਂ ਕੀ ਹੋਇਆ ਸੀ, ਕਿਵੇਂ ਹੋਇਆ ਸੀ, ਚੰਗੀਆਂ ਯਾਦਾਂ ਜਾਂ ਮਾੜੀਆਂ ਯਾਦਾਂ। ਅੱਜ ਜੋ ਤੁਹਾਨੂੰ ਠੀਕ ਲੱਗ ਰਿਹਾ ਹੈ, ਉਹ ਕਰੋ ਤੇ ਭਵਿੱਖ ਦੀ ਬਹੁਤ ਜ਼ਿਆਦਾ ਚਿੰਤਾ ਨਾ ਕਰੋ।